पात्र मंगवाया, आ विघ्न शुक्र ने पाया। बलि जल पात्र मंगवाया, आ विघ्न शुक्र ने पाया। ये विष्णु रूप धर आया, ये विष्णु रूप धर आया। ते हैं हे वामन विप्र कुमार, आपका स्वागत करते हैं।
हे वामन विप्र कुमार, आपका स्वागत करते हैं।
जिस जिसने ब्रह्मांड रचाया, वो आप मांगने दर पे है। हे
वामन विप्र कुमार, आपका स्वागत करते हैं। हे वामन विप्र कुमार, आपका स्वागत करते हैं।
ਜਪਦਾ ਕ੍ਰਿਸ਼ਨ ਮੁਰਾਰੀ, ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ। ਮੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਦੁਨੀਆਦਾਰੀ। ਮੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਦੁਨੀਆਦਾਰੀ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ
ਕ੍ਰਿਸ਼ਨ ਮੁਰਾਰੀ ਨੂੰ।
ਮੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਨੀਂਦ ਪਿਆਰੀ। ਮੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਨੀਂਦ ਪਿਆਰੀ ਨੂੰ। ਜਿੱਥੇ ਹੋਵੇ ਕਥਾ ਤੇ ਕੀਰਤਨ,
ਜਿੱਥੇ ਹੋਵੇ ਕਥਾ ਤੇ ਕੀਰਤਨ,
ਉੱਥੇ ਨਹੀਂ ਉਹ ਜਾਂਦਾ।
ਜਿੱਥੇ ਹੋਵੇ ਕਥਾ ਤੇ ਕੀਰਤਨ, ਉੱਥੇ ਨਹੀਂ ਉਹ ਜਾਂਦਾ।
ਜਿੱਥੇ ਹੋਵੇ ਚੁਗਲੀ ਨਿੰਦਿਆ, ਜਿੱਥੇ ਹੋਵੇ
ਚੁਗਲੀ ਨਿੰਦਿਆ, ਜਾਂਦਾ, ਦੌੜਾ ਦੌੜਾ ਜਾਂਦਾ।
ਦੌੜਾ ਦੌੜਾ। ਤੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਨੰਬਰਦਾਰੀ।
ਤੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਨੰਬਰਦਾਰੀ ਨੂੰ।
ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਪੋਤੇ ਦੋਤੇ ਬੜੇ ਪਿਆਰੇ, ਚੁੱਕ ਸੀਨੇ ਨਾਲ ਲਾਉਂਦਾ। ਪੋਤੇ ਦੋਤੇ ਬੜੇ ਪਿਆਰੇ, ਚੁੱਕ ਸੀਨੇ ਨਾਲ ਲਾਉਂਦਾ। ਜਾਂਦੀ ਵਾਰੀ ਨਾਲ ਨੀ ਜਾਣਾ, ਚੱਕਰ ਚੌਰਾਸੀ ਲਾਉਂਦਾ। ਜਾਂਦੀ ਵਾਰੀ ਨਾਲ ਨੀ ਜਾਣਾ, ਚੱਕਰ ਚੌਰਾਸੀ ਲਾਉਂਦਾ। ਤੈਨੂੰ ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਦੁਨੀਆਦਾਰੀ ਨੂੰ।
ਕਈ ਵਾਰੀ ਸਮਝਾਇਆ, ਤੂੰ ਛੱਡ ਦੇ ਦੁਨੀਆਦਾਰੀ ਨੂੰ।
ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ। ਮਨ ਚੰਚਲ ਅੜੀਆਂ ਕਰਦਾ, ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ।
ਨਹੀਂ ਜਪਦਾ ਕ੍ਰਿਸ਼ਨ ਮੁਰਾਰੀ ਨੂੰ।
ਬੋਲੇ ਬਾਂਕੇ ਬਿਹਾਰੀ
ਕੀ ਜੈ।
ਕਿੱਥੇ ਸੀ ਆਪਾਂ? ਮਾਤਾ ਨੇ ਆਖਿਆ ਮੈਂ ਪੂਰੇ ਬੈਠੀ ਹਾਂ, ਨੰਬਰ ਪਿਛਲਾ ਹੋ ਗਿਆ ਸੀ ਮੇਰਾ, ਇਸ ਕਰਕੇ ਯਾਦ ਰੱਖਿਆ। ਇਹਨੇ ਭਜਨ ਨਹੀਂ ਸੁਣਿਆ, ਇਹਨੇ ਤਾਂ ਭਰਤ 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 ਭਰਤ।
भगवान की है आरती, पापियों को पाप से है तारती। श्री भागवत भगवान की है आरती, पापियों को पाप से है तारती। ये अमर ग्रंथ, ये मुक्ति पंथ, ये पंचम वेद निराला, नव ज्योत जगाने वाला। ये अमर ग्रंथ, ये मुक्ति पंथ, ये पंचम वेद निराला, नव ज्योत जगाने वाला। हरि नाम यही, हरि नाम यही, हरि नाम यही, हरि नाम यही, जग के मंगल की आरती। पापियों को पाप से है तारती। श्री भागवत भगवान की है आरती, पापियों को पाप से है तारती।
ਹਾਂਜੀ ਸ਼ਾਸਤਰੀ ਜੀ, ਜਿਹੜੀ ਅੱਜ ਦੀ ਕਥਾ ਹੋ ਰਹੀ ਹੈ, ਕਿਸ ਸੰਬੰਧ ਵਿੱਚ ਕੀਤੀ ਜਾ ਰਹੀ ਹੈ?
ਬੋਲੀਏ ਸਚਿਦਾਨੰਦ ਭਗਵਾਨ ਕੀ ਜੈ, ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। ਅੱਜ ਦੀ ਜੋ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਕਥਾ ਦਾ ਆਯੋਜਨ ਕੀਤਾ ਹੈ, ਸ਼੍ਰੀ ਪਰਸ਼ੂਰਾਮ ਟਰਸਟ ਦਾ ਨਿਰਮਾਣ ਹੋ ਰਿਹਾ ਹੈ ਵਿਸ਼ਵਾਸ ਕਲੋਨੀ ਦੇ ਵਿੱਚ। ਸਾਰਾ ਬ੍ਰਾਹਮਣ ਸਮਾਜ ਇਕੱਠਾ ਹੋ ਰਿਹਾ, ਉਸ ਦੇ ਵਿੱਚ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਹੈ। ਉਸੇ ਦੇ ਅੰਤਰਗਤ ਹੀ ਉਸੇ ਦੇ ਅੰਤਰਗਤ ਹੀ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਲੜੀ ਦੇ ਅੰਤਰਗਤ ਇਹ ਪੰਜ ਭਾਗਵਤਾਂ ਹੋਣੀਆਂ ਜੋ ਪਰਸ਼ੂਰਾਮ ਭਵਨ ਦੇ ਨਿਰਮਾਣ ਵਾਸਤੇ, ਔਰ ਉਸ ਦੇ ਵਿੱਚ ਲਾਇਬ੍ਰੇਰੀ ਔਰ ਇੱਕ ਡਿਸਪੈਂਸਰੀ ਔਰ ਬੱਚਿਆਂ ਦੇ ਪੜ੍ਹਨ ਦੇ ਵਾਸਤੇ ਵੀ ਪ੍ਰਯਾਸ ਕੀਤਾ ਜਾਊਗਾ, ਤਾਂ ਕਿ ਸਾਡਾ ਸਮਾਜ ਜੋ ਬ੍ਰਾਹਮਣ ਸਮਾਜ ਹੈ, ਉਹਨਾਂ ਦਾ ਇੱਕ ਐਸਾ ਭਵਨ ਹੋਵੇ ਜਿਸ ਨੂੰ ਹਰ ਬ੍ਰਾਹਮਣ ਦਾ, ਬ੍ਰਾਹਮਣ ਤਬਕੇ ਦਾ ਬੰਦਾ ਜਾਂ ਬ੍ਰਾਹਮਣ ਗਰੀਬ ਬ੍ਰਾਹਮਣਾਂ ਦੇ ਬੱਚੇ ਉੱਥੋਂ ਕੋਈ ਸਹਾਇਤਾ ਪ੍ਰਾਪਤ ਕਰ ਸਕਣ, ਔਰ ਕਿਸੇ ਵੀ ਜਾਤੀ ਦਾ ਕੋਈ ਵੀ ਗਰੀਬ ਬੱਚਾ ਹੋਊਗਾ, ਉੱਥੋਂ ਜਥਾ ਅਨੁਕੂਲ ਜਥਾ ਸ਼ਕਤੀ ਉਹਨਾਂ ਨੂੰ ਸਹਾਇਤਾ ਪ੍ਰਦਾਨ ਕੀਤੀ ਜਾਊ, ਚਾਹੇ ਵਿੱਦਿਆ ਦਾ ਤੱਤਵ ਹੋਵੇ, ਚਾਹੇ ਡਿਸਪੈਂਸਰੀ ਰੂਪ ਦੇ ਵਿੱਚ ਦਵਾਈ ਦਾ ਹੋਵੇ, ਚਾਹੇ ਕਿਸੇ ਦੀ ਆਰਥਿਕ ਸਹਾਇਤਾ ਵਾਸਤੇ ਹੋਵੇ। ਇਹ ਉਸ ਦੇ ਪ੍ਰਯਾਸ ਕਰ ਰਹੇ ਹਾਂ ਕਿ ਉਹ ਸ਼੍ਰੀ ਪਰਸ਼ੂਰਾਮ ਭਵਨ ਟਰਸਟ ਹੈ ਜੋ ਉਹ ਨਿਰਮਾਣ ਹੋ ਜੇ, ਔਰ ਉਸੇ ਦੇ ਪ੍ਰਯਾਸ ਦੇ ਵਿੱਚ ਹੀ ਇਹ ਸਾਰਾ ਸ਼੍ਰੀਮਦ ਭਾਗਵਤ ਮਹਾਪੁਰਾਣ ਦਾ ਪ੍ਰਯੋਜਨ ਕੀਤਾ ਜਾ ਰਿਹਾ।
ਸਾਰੇ ਸਮਾਜ ਨੂੰ ਅਨੁਰੋਧ ਹੈ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ।
ਔਰ ਬਠਿੰਡਾ ਦੇ ਸਾਰੀਆਂ ਸਮਿਤੀਆਂ ਨੂੰ, ਸਾਰੀਆਂ ਮੰਡਲੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਇਹ ਅਨੁਰੋਧ ਹੈ ਕਿ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਇਸ ਕਥਾ ਦੇ ਆਯੋਜਨ ਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਕਿ ਦਾਨ ਕਰਮ ਦੇ ਵਿੱਚ ਸਾਡਾ ਵੀ ਯੋਗਦਾਨ ਪੈ ਸਕੇ ਔਰ ਅਸੀਂ ਆਪਣੇ ਜੀਵਨ ਨੂੰ ਧੰਨ ਕਰ ਸਕੀਏ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ। Thank you.